ਸਤਿਕਾਰਯੋਗ ਤੇਈ ਚੌਂਹਠ ਈਟੀਟੀ ਸਿਲੈਕਟਡ ਅਧਿਆਪਕ ਸਾਥੀਓ ਸਾਥੀਓ ਇਹ ਆਡੀਓ ਜਿਹੜੀ ਹੈ ਸਾਰੇ ਈਟੀਟੀ ਜਿੰਨੇ ਵੀ ਤੇਈ ਚੌਂਹਠ 'ਚ ਸਿਲੈਕਟਡ ਆ ਸਾਰਿਆਂ ਲਈ ਹੈ। ਸਾਥੀਓ, ਗੱਲ ਇੱਥੇ ਇੱਦਾਂ ਹੈ ਕਿ ਇੱਕ ਆਡੀਓ ਸੁਣੀ ਹੈ ਅੱਜ, ਆਡੀਓ ਤਾਂ ਬਹੁਤ ਸੁਣ ਰਹੇ ਹਾਂ ਪਰ ਬਾਕੀਆਂ ਚਲੋ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਭਰਤੀ ਬਹਾਲ ਹੋ ਰਹੀ ਹੋ ਗਈ ਹੈ ਔਰ ਇਹ ਭਰਤੀ ਬਹਾਲ ਕਿਵੇਂ ਹੋਈ ਹੈ ਸਾਰਿਆਂ ਨੂੰ ਪਤਾ ਹੈ, ਈਟੀਟੀ ਸਾਥੀਆਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ। ਇੰਨਾ ਕੁ ਸਾਨੂੰ ਫੋਨ ਆਏ ਆਈਟੀਟੀ ਸਾਥੀਆਂ ਦੇ ਵੀ, ਬਹੁਤ ਸਾਰੇ ਸਾਥੀਆਂ ਦੇ, ਜਿਨ੍ਹਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਸਾਥੀਓ ਵੀ ਸਾਰਿਆਂ ਨਾਲ ਰਲ ਮਿਲ ਕੇ ਜਿਹੜੀ ਭਰਤੀ ਬਹਾਲ ਹੋਈ ਹੈ, ਔਰ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇ ਬੀਐਡ ਨਾ ਹੁੰਦੀ ਤਾਂ ਸ਼ਾਇਦ ਇਹ ਬਹਾਲ ਨਾ ਹੁੰਦੀ। ਇਹ ਸੱਚਾਈ ਹੈ। ਮੈਂ ਕੋਈ ਅਸੀਂ ਕੋਈ ਮਾਣ ਨਹੀਂ ਕਰ ਰਹੇ, ਅਸੀਂ ਆਪਣੇ ਲਈ ਕੀਤਾ ਜੋ ਕੀਤਾ ਸਮੂਹਿਕ ਤੇਈ ਚੌਂਹਠ ਲਈ ਕੀਤਾ ਹੈ, ਕਿ ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਸੀਗਾ ਕਿ ਭਰਤੀ ਜਿਹੜੀ ਰੱਦ ਨਹੀਂ ਹੋਣੀ ਚਾਹੀਦੀ। ਮੇਰੀਆਂ ਪੁਰਾਣੀਆਂ ਆਡੀਓ ਸੁਣ ਲਓ ਕਿ ਮੈਂ ਹਮੇਸ਼ਾ ਇਹ ਕਿਹਾ ਵੀ ਰੁਜ਼ਗਾਰ ਜਿਹੜਾ ਬੜੀ ਮੁਸ਼ਕਲ ਮਿਲਦਾ ਹੈ, ਬੜੀ ਮੁਸ਼ਕਲ ਸਰਕਾਰ ਜਿਹੜੀਆਂ ਪੋਸਟਾਂ ਕੱਢਦੀ ਹੈ ਅਤੇ ਬੜੀ ਮੁਸ਼ਕਲ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ, ਅਤੇ ਇਹ ਰੁਜ਼ਗਾਰ ਖੁੱਸਣਾ ਨਹੀਂ ਚਾਹੀਦਾ। ਬਹੁਤ ਬਹੁਤ ਸਾਰੇ ਮੇਰੇ ਪੁਰਾਣੀਆਂ ਆਡੀਓਸ ਪਈਆਂ ਹੋਈਆਂ ਨੇ, ਸੁਣ ਸਕਦੇ ਹੋ। ਅੱਜ ਵੀ ਉਸੇ ਬਾਬਤ ਗੱਲ ਕਰਨੀ ਹੈ ਵੀ ਪਹਿਲਾਂ ਤਾਂ ਇਹ ਗੱਲ ਕਰਨੀ ਵੀ ਤੇਈ ਚੌਂਹਠ ਜਿਹੜੀ ਭਰਤੀ ਦੋ ਹਜ਼ਾਰ ਵੀਹ ਦੀ ਆਈ, ਇੱਕ ਸਾਥੀ ਅੱਜ ਲਾਈਵ ਹੋਏ, ਮੈਨੂੰ ਲੱਗਦਾ ਸ਼ਾਇਦ ਨਾ ਸਟੇਟ ਕਮੇਟੀ ਮੈਂਬਰ ਆ ਉਹ ਈਟੀਟੀ ਟੈਟ ਪਾਸ ਯੂਨੀਅਨ ਦਾ। ਚਲੋ ਹਰ ਕਿਸੇ ਨੂੰ ਗੱਲ ਰੱਖਣ ਦਾ ਅਧਿਕਾਰ ਹੈ, ਗੱਲ ਕੋਈ ਕਰ ਸਕਦਾ, ਪਰ ਉਹ ਗੱਲ ਤੱਥਾਂ ਦੇ ਆਧਾਰਿਤ ਹੋਣੀ ਚਾਹੀਦੀ ਹੈ। ਸੋ ਅਸੀਂ ਗੱਲ ਰੱਖ ਰਹੇ ਹਾਂ ਤੱਥਾਂ ਦੇ ਆਧਾਰ 'ਤੇ। ਸਾਥੀ ਜੀ ਕਹਿ ਰਹੇ ਆ, ਉਹ ਕਹਿੰਦੇ ਆ ਵੀ ਜਿਹੜੀ ਈਟੀਟੀ ਤੇਈ ਚੌਂਹਠ ਭਰਤੀ ਬਹਾਲ ਹੋ ਗਈ, ਬੜੀ ਖੁਸ਼ੀ ਦੀ ਗੱਲ, ਅਸੀਂ ਵੀ ਕਹਿੰਦੇ ਬਹੁਤ ਖੁਸ਼ੀ ਦੀ ਗੱਲ ਆ। ਪਰ ਉਹਨਾਂ ਦੀ ਜਿਹੜੀ ਗੱਲ ਕਰਨ ਦਾ ਇੱਕ ਕਾਰਨ ਸੀਗਾ ਵੀ ਸ਼ੈਲਿੰਦਰ ਜੀ ਨੂੰ ਤੁਸੀਂ ਬਦਨਾਮੀ ਦਿੰਦੇ ਰਹੇ ਜਾਂ ਮਾੜਾ ਕਹਿੰਦੇ ਰਹੇ ਹੋ, ਉਹ ਗਲਤ ਸੀ। ਚਲੋ ਮੈਂ ਕਦੀ ਆਡੀਓ 'ਚ ਕਿਸੇ ਦਾ ਨਾਂ ਨਹੀਂ ਲਿਆ, ਮੈਂ ਅੱਜ ਵੀ ਨਹੀਂ ਲੈ ਰਿਹਾ, ਠੀਕ ਹੈ, ਪਰ ਅੱਜ ਮੈਨੂੰ ਆਡੀਓ 'ਚ ਇਹ ਕਹਿਣਾ ਪੈ ਰਿਹਾ ਕਿ ਈਟੀਟੀ ਤੇਈ ਚੌਂਹਠ ਜਿੱਦਣ ਰੱਦ ਹੋਈ ਸੀਗੀ ਜਾਂ ਰੱਦ ਹੋਣ ਤੋਂ ਪਹਿਲਾਂ ਇੱਕ ਅੱਠ ਸਤੰਬਰ ਦੋ ਹਜ਼ਾਰ ਇੱਕੀ ਨੂੰ ਫੈਸਲਾ ਜਿਹੜਾ ਰਿਜ਼ਰਵ ਹੋ ਗਿਆ ਸੀਗਾ ਤੇਤੀ ਤਰੇਹਠ ਕੇਸ ਦਾ, ਸਾਰਿਆਂ ਨੂੰ ਪਤਾ ਅੱਠ ਸਤੰਬਰ ਦੋ ਹਜ਼ਾਰ ਇੱਕੀ, ਮੈਂ ਫਿਰ ਰਿਪੀਟ ਕਰ ਰਿਹਾ। ਸਾਰਾ ਕੁਛ ਲਗਭਗ ਤੈਅ ਸੀਗਾ, ਲਗਭਗ ਮੈਰਿਟ ਬੇਸ 'ਤੇ ਸਰਵਿਸ ਰੂਲ ਦੇ ਅਕੋਰਡਿੰਗ ਭਰਤੀ ਜਿਹੜੀ ਬਹਾਲ ਹੋਣ ਜਾ ਰਹੀ ਸੀਗੀ, ਸਾਰਿਆਂ ਨੂੰ ਪਤਾ ਲੱਗ ਚੁੱਕਾ ਸੀ। ਔਰ ਈਵਨ ਕਿ ਡਿਪਾਰਟਮੈਂਟ ਨੇ ਸਕਰੂਟਨੀ ਦੀਆਂ ਲਿਸਟਾਂ ਵੀ ਦੁਬਾਰਾ ਕੱਢ ਦਿੱਤੀਆਂ ਸੀ, ਦੁਬਾਰਾ ਸਕਰੂਟਨੀ ਜਾਰੀ ਹੋ ਗਈ ਸੀ। ਉਸ ਤੋਂ ਬਾਅਦ ਪੰਦਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਸਿਰਫ ਅੱਠ ਦਿਨ ਬਾਅਦ ਸੀ ਐਮ ਕਿਹਨੇ ਲਾਈ ਸੀਗੀ? ਉਹ ਸ਼ੈਲਿੰਦਰ ਜੀ ਨੇ ਹੀ ਲਾਈ ਸੀ। ਸਾਰਿਆਂ ਨੂੰ ਪਤਾ, ਚਾਹੇ ਜੇ ਕੋਈ ਨਹੀਂ ਪਤਾ ਅਸੀਂ ਕਾਪੀ ਕਢਾ ਕੇ ਦੇ ਦਾਂਗੇ। ਔਰ ਉਸ ਉਸ ਕਾਪੀ 'ਚ ਕਿਹਾ ਗਿਆ, ਉਹ ਸੀ ਐਮ 'ਚ ਕਿਹਾ ਗਿਆ ਸੀਗਾ ਕਿ ਬੀਐਡ ਨੂੰ ਵਿਦਹੈਲਡ ਕੀਤਾ ਜਾਵੇ, ਕਿਉਂਕਿ ਇਹਨਾਂ ਨੂੰ ਪਤਾ ਸੀ ਭਰਤੀ ਬਹਾਲ ਹੋਣ ਜਾ ਰਹੀ ਆ।
ਉਹ ਪੰਦਰਾਂ ਸਤੰਬਰ ਦੋ ਹਜ਼ਾਰ ਇੱਕੀ ਦੀ ਗੱਲ ਕਰ ਰਿਹਾ ਮੈਂ। ਔਰ ਉਹਨਾਂ ਨੂੰ ਪਤਾ ਸੀ ਫੈਸਲਾ ਰਿਜ਼ਰਵ ਹੋ ਗਿਆ, ਕੇਸ ਖਤਮ ਹੋ ਗਿਆ। ਉਦੋਂ ਵੀ ਅਸੀਂ ਤੇਤੀ ਤਰੇਹਠ ਕੇਸ ਖਤਮ ਕਰਵਾ ਦਿੱਤਾ ਸੀਗਾ। ਪਰ ਫਿਰ ਪੰਦਰਾਂ ਸਤੰਬਰ ਨੂੰ ਸੱਤਾਂ ਦਿਨਾਂ ਬਾਅਦ ਸੀਐਮ ਲੱਗ ਗਈ ਔਰ ਇਹ ਕਿਹਾ ਗਿਆ ਬੀਐਡ ਨੂੰ ਵਿਦਹੈਲਡ ਕਰ ਲਓ। ਪਰ ਅਦਾਲਤ, ਸਾਰਿਆਂ ਨੂੰ ਪਤਾ ਹੈ, ਅਦਾਲਤ ਕਦੀ ਵੀ ਕਿਸੇ ਨੋਟੀਫਿਕੇਸ਼ਨ ਦੇ ਵਿੱਚ ਕੋਈ ਚੇਂਜਸ ਨਹੀਂ ਕਰ ਸਕਦੀ। ਨੋਟੀਫਿਕੇਸ਼ਨ ਦੇ ਅਨੁਸਾਰ ਹੀ ਭਰਤੀ ਹੋਣੀ, ਐਡ ਦੇ ਅਨੁਸਾਰ ਹੀ ਭਰਤੀ ਹੋਣੀ। ਔਰ ਜੱਜ ਨੇ ਇਸ ਚੀਜ਼ ਨੂੰ ਜਿਹੜਾ ਨਹੀਂ ਮੰਨਿਆ ਔਰ ਜਿਹੜੀ ਬੀਐਡ ਨੂੰ ਵਿਦਹੈਲਡ ਕਰਾਉਂਦੇ ਕਰਾਉਂਦੇ ਸਾਰੀ ਭਰਤੀ ਜਿਹੜੀ ਰੱਦ ਹੋ ਗਈ, ਕਿਉਂਕਿ ਜਾਂ ਤੇ ਨੋਟੀਫਿਕੇਸ਼ਨ ਅਨੁਸਾਰ ਪੂਰਾ ਨੋਟੀਫਿਕੇਸ਼ਨ ਦੇ ਅਨੁਸਾਰ ਹੋਣਾ ਜਾਂ ਨਹੀਂ ਹੋਣਾ। ਕਾਰਨ ਦੋ ਹੀ ਆ, ਮੈਂ ਪਹਿਲਾਂ ਵੀ ਦੱਸਿਆ ਸੀ, ਜਾਂ ਤੇ ਯੈਸ ਜਾਂ ਨੋ, ਕਿਉਂਕਿ ਨੋਟੀਫਿਕੇਸ਼ਨ ਇਕੱਠਾ ਹੈ, ਐਡ ਇਕੱਠੀ ਹੈ। ਸੋ ਇੱਥੇ ਕਾਰਨ ਸੀ ਪੰਦਰਾਂ ਸਤੰਬਰ ਨੂੰ ਸੀਐਮ ਕਿਹਨੇ ਲਾਈ ਔਰ ਉਹਦਾ ਉਹਦੇ ਸੀਐਮ ਨਾਲ ਲਾਉਣ ਨਾਲ ਸਾਰਾ ਜਿਹੜਾ ਆਧਾਰ ਜਿਹੜਾ ਕੇਸ ਦਾ ਖਰਾਬ ਹੋ ਗਿਆ ਔਰ ਭਰਤੀ ਜਿਹੜੀ ਰੱਦ ਹੋ ਗਈ। ਉਹੀ ਸੀਨ ਅੱਜ ਦੁਬਾਰਾ ਵਾਪਰ ਰਿਹਾ। ਅੱਜ ਫਿਰ ਭਰਤੀ ਬਹਾਲ ਹੋਈ ਆ। ਸਾਨੂੰ ਪਤਾ ਸੀ ਕਿਵੇਂ ਕਰਾਈਏ, ਤਿੰਨ ਸਾਲ ਲਗਾਤਾਰ ਮਿਹਨਤ ਕਰਕੇ। ਸਾਥੀ ਮੇਰੀ ਆਵਾਜ਼ ਪਛਾਣਦੇ ਆ, ਮੈਂ ਕਦੀ ਲਾਈਵ ਨਹੀਂ ਹੋਇਆ, ਨਾ ਮੈਂ ਕਦੀ ਆਪਣਾ ਨਾਂ ਦੱਸਿਆ ਆਡੀਓ 'ਚ, ਪਰ ਫਿਰ ਵੀ ਇੰਨਾ ਕਿ ਚਲੋ ਉਹਨੂੰ ਖੁਸ਼ੀ ਆ ਵੀ ਸਾਥੀ ਸਾਥੀ ਸਾਨੂੰ ਪਛਾਣਦੇ ਆ, ਸਾਡੀ ਆਵਾਜ਼ ਤੋਂ ਪਛਾਣਦੇ ਆ। ਪਰ ਅੱਜ ਵੀ ਉਹੀ ਸੀਨ ਹੈ, ਪੰਦਰਾਂ ਜਿਹੜੀ ਸਤੰਬਰ ਵਾਲਾ ਦੋ ਹਜ਼ਾਰ ਇੱਕੀ ਵਾਲਾ, ਅੱਜ ਫਿਰ ਉਹੀ ਉਹੀ ਸੀਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਸਾਥੀਓ ਇਹ ਇਨ ਈਟੀਟੀ ਟੈਟ ਪਾਸ ਸਾਥੀ ਤੇਈ ਚੌਂਹਠ ਦਾ ਜੇ ਆਪਾਂ ਫਿਕਰ ਕਰਦੇ ਸੀ ਤਾਂ ਫਿਰ ਰਿਵਿਊ ਵਾਲੇ ਕਿਉਂ ਨਹੀਂ ਰਿਵਿਊ ਲਾਇਆ ਗਿਆ? ਐਲ ਪੀ ਏ ਬੀਐਡ ਵੱਲੋਂ ਲੱਗੀ ਪਹਿਲੀ ਐਲ ਪੀ ਏ ਦਸੰਬਰ ਦੋ ਹਜ਼ਾਰ ਇੱਕੀ ਚ ਲੱਗੀ, ਗੁਰਵਿੰਦਰ ਗੁਰਮਿੰਦਰ ਸਿੰਘ ਗੈਰੀ ਜਿਹੜਾ ਅੱਜ ਕੱਲ੍ਹ ਐਡਵੋਕੇਟ ਜਨਰਲ ਪੰਜਾਬ ਨੇ, ਉਹਨਾਂ ਰਾਹੀਂ ਬੀਐਡ ਨੇ ਲਾਈ। ਉਹ ਉਹ ਐਲ ਪੀ ਏ ਜਿਹੜੀ ਆ ਭਰਤੀ ਨੂੰ ਬਚਾਉਣ ਦਾ ਆਧਾਰ ਅੱਜ ਬਣੀ ਹੈ। ਉਸੇ ਐਲ ਪੀ 'ਚ ਸਾਨੂੰ ਕਿਹਾ ਗਿਆ, ਬੀਐਡ ਨੂੰ ਕਿਹਾ ਗਿਆ ਤੁਸੀਂ ਰਿਵਿਊ ਤੇ ਜਾਓ। ਅਸੀਂ ਰਿਵਿਊ ਤੇ ਗਏ, ਦੋ ਸਾਲ ਰਿਵਿਊ ਚੱਲਿਆ, ਦੋ ਸਾਲ ਰਿਵਿਊ ਤੋਂ ਬਾਅਦ ਰਿਵਿਊ ਡਿਸਮਿਸ ਹੋਇਆ। ਅਸੀਂ ਖੁਦ ਕਿਹਾ ਸੀ ਜਾਂ ਤੇ ਯੈਸ ਕਰ ਦਿਓ ਜਾਂ ਡਿਸਮਿਸ ਕਰ ਦਿਓ, ਡਿਸਮਿਸ ਹੋਇਆ। ਡਿਸਮਿਸ ਤੋਂ ਬਾਅਦ ਫਿਰ ਐਲ ਪੀ ਏ ਲੱਗੀ। ਜੇ ਐਲ ਪੀ ਏ ਦੋ ਹਜ਼ਾਰ ਇੱਕੀ 'ਚ ਗੁਰਵਿੰਦਰ ਗੈਰੀ ਬੀਐਡ ਵੱਲੋਂ ਨਾ ਲੱਗਦੀ ਤਾਂ ਅੱਜ ਐਲ ਪੀ ਏ ਲੱਗਣੀ ਨਹੀਂ ਸੀਗੀ, ਕਿਉਂਕਿ ਐਲ ਪੀ ਏ ਦਾ ਸਮਾਂ ਹੁੰਦਾ, ਟਾਈਮ ਬਾਉਂਡ ਹੁੰਦਾ। ਸੋ ਇਹਨਾਂ ਗੱਲਾਂ ਦਾ ਸੱਚਾਈ ਸਾਰੇ ਈਟੀਟੀ ਸਾਥੀਆਂ ਨੂੰ ਵੀ ਪਤਾ ਹੋਣੀ ਚਾਹੀਦੀ ਆ ਵੀ ਭਰਤੀ ਬਚਾਈ ਕਿਹਨੇ ਐਂਡ ਤੇ। ਸੋ ਫਿਰ ਮੈਂ ਕਹਿੰਦਾ ਅਸੀਂ ਮਾਣ ਨਹੀਂ ਕਰਦੇ, ਅਸੀਂ ਆਪਣੇ ਲਈ ਕੀਤਾ, ਸਮੂਹਿਕ ਤੇਈ ਚੌਂਹਠ ਲਈ ਕੀਤਾ। ਸਾਨੂੰ ਪਤਾ ਸੀ ਇਹ 'ਚ ਬਹੁਤ ਸਾਰੇ ਇਹ ਓਵਰੇਜ ਸਾਥੀ ਹੈ ਜਿਨ੍ਹਾਂ ਨੂੰ ਮੌਕਾ ਨਹੀਂ ਹੈ, ਬਹੁਤ ਸਾਰੇ ਸਾਥੀ ਜੇ ਜਿਹੜੇ ਆ ਵਿਚਾਰੇ ਜਿਨ੍ਹਾਂ ਦਾ ਚੁੱਲ੍ਹਾ ਜਿਹੜਾ ਇਸ ਭਰਤੀ ਵਿੱਚ ਜਿਹੜਾ ਚੱਲਣਾ ਸੀਗਾ, ਪਰ ਇਹ ਇਹ ਚੀਜ਼ ਨਹੀਂ ਸੋਚੀ ਗਈ। ਅੱਜ ਫਿਰ ਦੁਬਾਰਾ ਜੇ ਆਪਾਂ ਨੂੰ ਚੇਤਾ ਆ ਗਿਆ ਵੀ ਭਰਤੀ ਜਿਹੜੀ ਬਹਾਲ ਹੋ ਗਈ ਆ ਤਾਂ ਆਪਾਂ ਫਿਰ ਇੱਦਾਂ ਉੱਦਾਂ, ਇਹ ਨੋਟੀਫਿਕੇਸ਼ਨ ਦੇ ਅਨੁਸਾਰ ਰਹਿਣਾ ਜੋ ਰਹਿਣਾ, ਜੇ ਜੋ ਹੋਣਾ ਨੋਟੀਫਿਕੇਸ਼ਨ ਦੇ ਅਨੁਸਾਰ ਹੋਣਾ, ਕਿਸੇ ਦੇ ਕਿਹਾ ਕੁਛ ਨਹੀਂ ਹੋਣਾ। ਇਹ ਸੱਚਾਈ ਜਿਹੜੀ ਲੀਗਲ ਜਿਹੜਾ ਪ੍ਰੋਸਪੈਕਟ ਆ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਨੋਟੀਫਿਕੇਸ਼ਨ 'ਚੋਂ ਕੋਈ ਚੀਜ਼ ਕੱਢ ਕੇ ਪਾਸੇ ਨਹੀਂ ਰੱਖੀ ਜਾ ਸਕਦੀ, ਜਾਂ ਤਾਂ ਸਾਰਾ ਨੋਟੀਫਿਕੇਸ਼ਨ ਦੇ ਅਨੁਸਾਰ ਹੋਊਗਾ ਜਾਂ ਸਾਰਾ ਕੁਝ ਨੋਟੀਫਿਕੇਸ਼ਨ ਅਨੁਸਾਰ ਨਹੀਂ ਹੋਊਗਾ, ਯੈਸ ਨੋ ਦੋ। ਪਹਿਲਾਂ ਇਹ ਭਰਤੀ ਇਸੇ ਕਰਕੇ ਰੱਦ ਹੋਈ ਹੈ। ਮੈਂ ਫਿਰ ਬਾਰ-ਬਾਰ ਕਹਿੰਦਾ ਕਿਸੇ ਨੂੰ ਗਲਤ ਰਾਏ ਦੇਣੀ ਜਿਹੜੀ ਹੈ ਇੱਥੇ ਨਹੀਂ ਚਾਹੀਦੀ, ਕਿਉਂਕਿ ਅੱਜ ਫਿਰ ਉਹੀ ਕੁਛ ਹੋ ਰਿਹਾ ਜਿਹੜਾ ਪਹਿਲਾਂ ਸੀ। ਜੇ ਭਰਤੀ ਦੀ ਫਿਕਰ ਹੋਣੀ ਚਾਹੀਦੀ ਹੈ, ਚਲੋ ਕਰਦੇ ਕਰੋ ਫਿਕਰ ਭਰਤੀ ਦੀ, ਪਰ ਭਰਤੀ ਦੀ ਫਿਕਰ ਦੋ ਸਾਲ ਤਿੰਨ ਸਾਲ ਪਹਿਲਾਂ ਕਿੱਥੇ ਸੀ? ਜਿੱਦਣ ਰੱਦ ਹੋਈ ਸੀ ਉਦੋਂ ਲੱਡੂ ਕੌਣ ਵੰਡਦਾ ਸੀ?
ਪ੍ਰਗਟ ਸਿੰਘ ਨੂੰ ਜਾ ਕੇ ਕੌਣ ਕਹਿੰਦਾ, ਸਿੱਖਿਆ ਮੰਤਰੀ ਪੰਜਾਬ ਜਿਹੜਾ ਪੁਰਾਣੇ ਕਾਂਗਰਸ ਵੇਲੇ ਸੀ, ਉਹਨੂੰ ਜਾ ਜਾ ਕੌਣ ਕਹਿੰਦਾ ਸੀ ਭਰਤੀ ਰੱਦ ਕਰਕੇ ਤੇਈ ਚੌਂਹਠ ਨਵੀਂ ਕੱਢ ਦਿਓ? ਇਹ ਸਾਰਿਆਂ ਨੂੰ ਪਤਾ, ਇਹ ਚੀਜ਼ ਸਾਰਿਆਂ ਨੂੰ, ਸੱਚਾਈ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ। ਅੱਜ ਫਿਰ ਆਪਾਂ ਨੂੰ ਯਾਦ ਆ ਗਿਆ ਭਰਤੀ ਜਿਹੜੀ ਜੇ ਬਹਾਲ ਹੋ ਗਈ ਆ ਤੇ ਇਹ ਜੀ ਇੱਦਾਂ ਹੋਣਾ ਚਾਹੀਦਾ, ਉੱਦਾਂ ਹੋਣਾ ਚਾਹੀਦਾ। ਫਿਰ ਆਪਾਂ ਦੋ ਸਾਲ ਪਹਿਲਾਂ ਵੀ ਐਫਰਟ ਕਰਦੇ ਨਾ ਬਹਾਲ ਕਰਾਉਣ ਲਈ। ਕਿੰਨੀ ਸਹਾਇਤਾ ਕੀਤੀ ਗਈ ਹੈ ਈਟੀਟੀ ਸਾਥੀਆਂ ਦੀ ਐਲਪੀਏ ਲਈ, ਉਹ ਸਾਥੀ ਸਾਨੂੰ ਦੱਸਦੇ ਆ, ਨਵੀਂ ਹੀਰਾ ਬਾਈ ਸਾਰੇ ਦੱਸਦੇ ਆ ਵੀ ਹਾਂ ਬਈ ਇਹ ਅਸੀਂ ਆਪਣੀ ਲੜਾਈ ਆਪ ਲੜੀ ਹੈ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਬਚਣਾ ਚਾਹੀਦਾ। ਅੱਜ ਵੀ ਮੈਂ ਕਹਿੰਦਾ ਸਾਥੀਓ, ਅਸੀਂ ਬੜੀ ਮੁਸ਼ਕਲ ਬੜੀ ਮਿਹਨਤ ਕੀਤੀ ਆ। ਹਾਂ, ਜੇ ਹੋਣਾ ਸਭ ਕੁਝ ਨੋਟੀਫਿਕੇਸ਼ਨ ਦੇ ਅਨੁਸਾਰ ਹੋਣਾ, ਕੁਛ ਇਹ 'ਚ ਚੇਂਜ ਨਹੀਂ ਹੋ ਸਕਦਾ, ਕਲੀਅਰ ਕੱਟ ਗੱਲ ਹੈ। ਦੂਜੀ ਕਿਸੇ ਦੇ ਕਹਿਣ ਅਨੁਸਾਰ ਕੁਛ ਨਹੀਂ ਹੋਣਾ। ਔਰ ਜੇ ਮੰਨ ਲਓ ਇਹ ਗੱਲ ਕਰਦੇ ਆ, ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ, ਦੋ ਹਜ਼ਾਰ ਵੀਹ ਦੀ ਐਡ ਆ, ਉਹ 'ਚ ਲਿਖਿਆ ਹੈ ਵੀ ਪਚਵੰਜਾ ਪਰਸੈਂਟ ਗ੍ਰੈਜੂਏਸ਼ਨ ਆ ਦੋ ਹਜ਼ਾਰ ਬਾਈ ਤੋਂ ਲਾਗੂ ਹੋਣੀ ਹੈ। ਅਤੇ ਜੇ ਇੱਦਾਂ ਵਾ, ਜੇ ਸਭ ਕੁਛ ਹੁਣ ਫਿਊਚਰ ਦੇ ਅਨੁਸਾਰ ਹੀ ਹੋਣਾ, ਤਾਂ ਫਿਰ ਅੱਜ ਵੀ ਉਹ ਪਚਵੰਜਾ ਪਰਸੈਂਟ ਵਾਲੀ ਸ਼ਰਤ ਲਾਗੂ ਹੋਣੀ ਚਾਹੀਦੀ, ਉਹ ਨਹੀਂ ਆ, ਕਿਉਂਕਿ ਜੋ ਐਡ 'ਚ ਨਹੀਂ ਲਿਖੀ ਉਹ ਨਹੀਂ ਹੋਣੀ, ਜੋ ਐਡ 'ਚ ਲਿਖਿਆ ਉਹੀ ਹੋਣਾ। ਅੱਜ ਫਿਰ ਪਚਵੰਜਾ ਪਰਸੈਂਟ ਵਾਲੀ ਸ਼ਰਤ ਲਾਗੂ ਕਰ ਦੇਣੀ ਚਾਹੀਦੀ ਹੈ ਫਿਰ, ਕਿਉਂਕਿ ਬਾਈ ਲੰਘ ਗਿਆ। ਇਹ ਗੱਲਾਂ ਤੱਥਾਂ ਦੇ ਆਧਾਰ 'ਤੇ ਗੱਲ ਕਰਨੀ ਚਾਹੀਦੀ ਹੈ ਨਾ। ਸੋ ਉਦੋਂ ਪਲੱਸ ਟੂ ਨੂੰ ਮੌਕਾ ਦਿੱਤਾ ਗਿਆ, ਉਹ 'ਚ ਦੋ ਹਜ਼ਾਰ ਬਾਈ ਤੋਂ ਬਾਅਦ ਪਲੱਸ ਟੂ ਨੂੰ ਮੌਕਾ ਨਹੀਂ ਹੈ। ਅੱਜ ਫਿਰ ਗ੍ਰੈਜੂਏਸ਼ਨ ਬੇਸ 'ਤੇ ਭਰਤੀ ਡਿਪਾਰਟਮੈਂਟ ਕਰੇਗਾ ਜੇ ਉਹ ਜੇ ਇਹ ਗੱਲ ਸੱਚਾਈ ਹੈ। ਪਰ ਇੱਦਾਂ ਨਹੀਂ ਹੋਣਾ, ਕਿਉਂਕਿ ਜੋ ਦੋ ਹਜ਼ਾਰ ਵੀਹ ਦੀ ਐਡ ਕਹਿੰਦੀ ਉਸੇ ਅਨੁਸਾਰ ਹੋਣਾ, ਭਾਵੇਂ ਬਾਈ ਲੰਘ ਗਿਆ, ਚਾਹੇ ਤੇਈ ਚਾਹੇ ਚੌਵੀ ਆ ਗਿਆ, ਜੋ ਵੀ ਹੈ। ਸੋ ਤੱਥ ਜਿਹੜੇ ਤੁਹਾਡੇ ਸਾਹਮਣੇ ਆ, ਕਿਸੇ ਦੇ ਕਹਿਣ ਅਨੁਸਾਰ ਕੁਛ ਨਹੀਂ ਹੋਣਾ। ਗੱਲ ਸਾਰਾ ਗੱਲ ਰੱਖਣ ਦਾ ਅਧਿਕਾਰ ਸਾਰਿਆਂ ਨੂੰ ਆ, ਪਰ ਸਾਨੂੰ ਇਸ ਗੱਲ ਦਾ ਆਡੀਓ ਪਾਉਣੀ ਪਈ। ਮੈਂ ਪਾਉਣੀ ਨਹੀਂ ਚਾਹੁੰਦਾ ਕਿਸੇ ਦੇ ਕਿਸੇ ਦੇ ਵੀ ਕਈ ਗੱਲ, ਕਿਉਂਕਿ ਸਾਰੇ ਗੱਲ ਕਰ ਸਕਦੇ ਆ, ਪਰ ਮੈਨੂੰ ਇਸ ਗੱਲ ਦੀ ਮਹਿਸੂਸ ਹੋਈ ਵੀ ਤਿੰਨ ਸਾਲ ਪਹਿਲਾਂ ਆਪਾਂ ਕੋਈ ਗੱਲ ਨਹੀਂ ਕੀਤੀ, ਅੱਜ ਭਰਤੀ ਬਹਾਲ ਹੋਈ ਤਾਂ ਅੱਜ ਗੱਲਾਂ ਸਾਰੀਆਂ ਯਾਦ ਆ ਗਈਆਂ ਆਪਾਂ ਨੂੰ, ਅੱਜ ਹੱਕ ਵੀ ਯਾਦ ਆ ਗਏ। ਈਟੀਟੀ ਸਾਥੀ ਸਾਰੇ ਖੁਸ਼ ਵਾ, ਉਹ ਤਾਂ ਕਹਿੰਦੇ ਭਰਤੀ ਪੂਰੀ ਹੋ ਜੇ। ਸਾਥੀ ਕਿਹੜਾ ਨਹੀਂ ਖੁਸ਼? ਜਿਹੜਾ ਖੁਸ਼ ਨਹੀਂ ਆ ਉਹ ਜਿਹੜਾ ਬੰਦਾ ਪਹਿਲਾਂ ਹੀ ਜੌਬ ਕਰ ਰਿਹਾ ਉਹ ਖੁਸ਼ ਨਹੀਂ ਆ, ਉਹ ਤਾਂ ਜੌਬ 'ਤੇ ਲੱਗੇ ਹੋਏ ਆ, ਉਹਨਾਂ ਨੂੰ ਕੋਈ ਫਰਕ ਨਹੀਂ ਹੈ। ਭਰਤੀ ਤੇ ਰੁਜ਼ਗਾਰ ਤੇ ਤੇਈ ਚੌਂਹਠ ਦਾ ਮਰਨਾ ਨਾ, ਜੇ ਬਚਾਇਆ ਤੇ ਇਹਨੂੰ ਬਚਿਆ ਬਚਾ ਲਈਏ। ਸੋ ਮੇਰੀ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਇਹ ਗੱਲ ਸੱਚ ਸਾਰਿਆਂ ਦੇ ਸਾਹਮਣੇ ਆ ਵੀ ਭਰਤੀ ਕਿੱਥੋਂ ਬਚੀ, ਕਿਵੇਂ ਗਈ ਆ। ਬਾਅਦ ਚ ਰਿਵਿਊ ਈਟੀਟੀ ਸਾਥੀ ਨੇ ਲਾਇਆ, ਪਹਿਲਾਂ ਐਲ ਪੀ ਏ ਸਾਡੀ ਲੱਗੀ ਸੀ, ਫਿਰ ਰਿਵਿਊ ਅਸੀਂ ਲਾਇਆ, ਉਹਨਾਂ ਨੇ ਵੀ ਲਾਇਆ, ਬਾਅਦ ਚ ਐਲ ਪੀ ਉਹਨਾਂ ਨੇ ਵੀ ਲਾਈ, ਅਸੀਂ ਵੀ ਲਾਈ। ਇਕੱਠੇ ਹੋ ਗਏ ਜੇ ਆਪਾਂ, ਏਕਤਾ 'ਚ ਬਰਕਤ ਹੁੰਦੀ ਆ। ਹਾਂ, ਇਹ ਗੱਲ ਹੈ, ਕਹਿੰਦੇ ਆ ਵੀ ਈਟੀਟੀ ਦੀ ਪੋਸਟ ਈਟੀਟੀ ਨੂੰ ਕੋਈ ਬੰਦਾ ਧੱਕੇ ਨਾਲ ਨਹੀਂ ਇੱਥੇ ਆਇਆ, ਸਰਕਾਰ ਨੇ ਬੁਲਾਇਆ, ਸਰਕਾਰ ਨੇ ਅਪਲਾਈ ਕਰਾਇਆ, ਕਾਨੂੰਨ ਸਰਕਾਰ ਦਾ ਸੀ, ਧੱਕੇ ਨਾਲ ਨਹੀਂ ਵੜ ਗਿਆ ਆ ਕੇ ਆਪਣੇ ਆਪ, ਧੱਕੇ ਨਾਲ ਹੁਣ ਨਹੀਂ ਕੋਈ ਵੜ ਗਿਆ ਆ ਕੇ। ਛਿਆਹਠ ਪੈਂਤੀ 'ਚ ਕੋਈ ਜਦੋਂ ਨਹੀਂ ਹੈ ਰੂਲ ਅਮੈਂਡ ਕਰਤੇ, ਉਦੋਂ ਡਿਪਾਰਟਮੈਂਟ ਨੇ ਨਹੀਂ ਬੁਲਾਇਆ ਤਾਂ ਨਹੀਂ ਡਿਪਾਰਟਮੈਂਟ ਨੇ ਕੰਸੀਡਰ ਕੀਤਾ, ਚਾਹੇ ਕੋਰਟ ਕੇਸ ਲੱਗੇ। ਉਨਾਹਠ ਚੁਰਾਨਵੇਂ 'ਚ ਕੋਈ ਧੱਕੇ ਨਾਲ ਕਿਉਂ ਨਹੀਂ ਵੜ ਗਿਆ? ਇਸੇ ਕਰਕੇ ਇਹ ਗੱਲਾਂ ਸਰਕਾਰ ਜਿਹੜੀ ਇਹ ਪਾਲਿਸੀ ਬਣਾਉਂਦੀ ਆ ਤੇ ਲੋਕ ਆਉਣਗੇ। ਸਰਕਾਰ ਜਦੋਂ ਕਹਿੰਦੀ ਆਉਣਗੇ, ਕਹਿੰਦੇ ਬੀਐਡ ਈਟੀਟੀ ਸਾਥੀ ਬੀਐਡ 'ਚ ਨਹੀਂ ਆਉਂਦੇ, ਸਰਕਾਰ ਜੇ ਬੀਐਡ 'ਚ ਈਟੀਟੀ ਸਾਥੀਆਂ ਨੂੰ ਮੌਕਾ ਦਊਗੀ ਤਾਂ ਈਟੀਟੀ ਸਾਥੀ ਆਉਣਗੇ।
ਈਟੀਟੀ ਸਾਥੀ ਕਿਉਂ ਨਹੀਂ ਆਉਣਗੇ? ਜੇ ਸਰਕਾਰ ਕਾਨੂੰਨ ਬਣਾਉਂਦੀ ਹੈ ਤਾਂ ਆਉਣਗੇ। ਕਾਨੂੰਨ ਬਣਿਆ ਤਾਂ ਲੋਕ ਆਏ ਨਾ, ਲੋਕਾਂ ਦਾ ਕੋਈ ਕਸੂਰ ਨਹੀਂ। ਜੇ ਆਪਾਂ ਜੇ ਲੋਕ ਆਏ ਸੀ ਤਾਂ ਤਿੰਨ ਸਾਲ ਲੋਕਾਂ ਨੇ ਮਿਹਨਤ ਵੀ ਕੀਤੀ। ਜੇ ਸਿਲੈਕਟ ਕੋਈ ਹੋ ਗਿਆ, ਇੱਕ ਹੋ ਗਿਆ ਸੌ ਦੋ ਸੌ ਬੰਦਾ, ਇਹ ਵੀ ਗੱਲ ਕੀਤੀ ਜਾ ਰਹੀ ਹੈ ਬੀਐਡ ਦੇ ਬੰਦੇ ਬਹੁਤ ਸਾਥੀ, ਈਟੀਟੀ ਦਾ ਕੋਈ ਨਹੀਂ ਲੱਗਣਾ। ਇਹੀ ਗੱਲਾਂ ਪਹਿਲਾਂ ਸੀ, ਸਤਾਰਾਂ ਸੌ ਬੰਦਾ ਬੀਐਡ ਦਾ ਲੱਗ ਰਿਹਾ ਜੀ। ਇਹ ਸੱਚਾਈ ਨਹੀਂ ਆ। ਸਾਰੇ ਬੰਦੇ ਬੀਐਡ ਦੇ ਮਾਸਟਰ ਕੇਡਰ ਲਗਭਗ ਚਲੇ ਗਏ ਆ। ਕੋਈ ਸਾਥੀ ਜਿਹੜੇ ਹੋਣਗੇ ਸੌ ਸੌ ਡੇਢ ਸੌ ਐਗਜ਼ੈਕਟ ਇੰਨੇ ਕੁ ਰਾਊਂਡ ਅਬਾਊਟ ਸਾਰੇ ਸਾਥੀਆਂ ਨੂੰ ਪਤਾ ਹੈ। ਔਰ ਇਹ ਮੈਰਿਟ ਡਾਊਨ ਜਾਣੀ, ਥੱਲਿਓਂ ਸਾਰੇ ਈਟੀਟੀ ਸਾਥੀ ਵੀ ਚੁੱਕੇ ਜਾਣੇ ਆ। ਇਹ ਜ਼ਰੂਰੀ ਨਹੀਂ ਹੈ ਵੀ ਸਾਰੇ ਵੀ ਬੀਐਡ ਥੱਲੇ ਆਉਣੇ ਆ। ਇਹ ਫਿਰ ਅਫਵਾਹ ਫੈਲਾਈ ਜਾ ਰਹੀ ਹੈ, ਇਸ ਤੋਂ ਬਚੋ। ਸੋ ਮੇਰੀ ਬੇਨਤੀ ਹੈ, ਤੱਥਾਂ ਦੇ ਆਧਾਰ ਤੇ ਗੱਲ ਕਰੀਏ, ਸਾਰਿਆਂ ਦੇ ਤੱਥ ਬਾਕੀ ਸਾਹਮਣੇ ਆ। ਇਹ ਗੱਲਬਾਤ ਕਰਨੀ ਜ਼ਰੂਰੀ ਸੀਗੀ। ਅਸੀਂ ਕਿਸੇ ਸਾਰੇ ਸਤਿਕਾਰਯੋਗ ਆ, ਅਸੀਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦੇ, ਪਰ ਆਹ ਜਿਹੜੀ ਗੱਲ ਕੀਤੀ ਗਈ ਨਾ ਭਰਤੀ ਗਲਤ ਸੀ, ਬਚਾਈ ਕਿੰਨੇ ਜਾਂ ਕੀ ਹੋਇਆ, ਉਹਦਾ ਜਾਣਕਾਰੀ ਦੇਣੀ ਜ਼ਰੂਰੀ ਸੀ। ਮੈਂ ਅਜੇ ਤੱਕ ਕਿਸੇ ਦਾ ਨਾਂ ਲੈ ਕੇ ਗੱਲ ਨਹੀਂ ਕੀਤੀ, ਨਾ ਮੈਂ ਕਰਦਾ, ਪਰ ਇੱਥੇ ਗੱਲ ਕਰਨੀ ਜ਼ਰੂਰੀ ਸੀ ਵੀ ਤੇਈ ਚੌਂਹਠ ਭਰਤੀ ਦਾ ਪਹਿਲਾਂ ਕਿਉਂ ਨਹੀਂ ਯਾਦ ਆਈ, ਅੱਜ ਹੀ ਕਿਉਂ ਯਾਦ ਆ ਗਈ। ਸੋ ਮੇਰੀ ਬੇਨਤੀ ਇੱਥੇ ਵਿਚਾਰ ਕਰਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।